ਕਿੰਨੇ ਵਜੇ ਤੱਕ ਕੋਲ ਕਰ।
ਇਹ ਕੀ ਕਰਦੇ ਆ ਮੇਰੇ? ਫੇਸ਼ੀਅਲ ਕਰਨੇ? ਅੱਛਾ, ਦੱਸ ਦੋ ਸਾਰਿਆਂ ਨੂੰ।
ਮੈਂ ਕਰੀਮ ਲਾ ਲਾਂ।
ਕਰੀਮ ਲਾ ਲਾ। ਓ ਲੈ, ਅੱਛਾ, ਲੈ ਲਈ, ਲੈ ਲਈ, ਚੱਲ ਠੀਕ। ਮੀਂਹ ਚੈੱਕ ਕਰੋ ਯਾਰ। ਸਾਵਨ ਕਾ ਮਹੀਨਾ ਆਇਆ ਹੈ, ਸਾਵਨ ਕਾ ਮਹੀਨਾ ਆਇਆ ਹੈ। ਮੀਂਹ ਨਹੀਂ ਹਟਣ ਡਿਆ, ਮੈਂ ਕਿਹਾ ਚੱਲ ਘਰੇ ਜਾਂਦੇ ਤੇ ਮੇਰੀ ਕੁੜੀ ਨੂੰ ਮੀਂਹ ਦੇ ਵਿੱਚ ਨਹਾਉਣ ਦਾ ਬੜਾ ਸ਼ੌਂਕ ਹੈ। ਹਾਂ, ਨਹੀਂ, ਮੈਂ ਨਹੀਂ ਆਉਣਾ ਇੱਥੇ। ਬੜਾ ਮਜ਼ਾ ਆਉਂਦਾ ਆ। ਅੱਛਾ, ਨਹੀਂ, ਖੇਡੋ ਖੇਡੋ ਤੁਸੀਂ। ਨਹੀਂ, ਮੈਂ ਨਹੀਂ ਆਉਣਾ। ਆ ਕਿਹਦੇ ਆ? ਆਵਾਜ਼ ਦੇ ਨਾ, ਆਵਾਜ਼ ਦੇ। ਕਹਿ ਦਾਦਾ ਮੈਂ ਆ।
ਮੈਂ ਦਾਦਾ।
ਕਹਿ ਮੈਂ Hargun, ਕਹਿ ਮੈਂ Hargun ਆ।
ਮੈਂ Hargun ਆ। ਹਾਂ।
ਦਾਦੀ ਕਹਿੰਦੀ ਕੌਣ ਆ?
Hargun.
ਦਾਦਾ, ਤੂੰ ਕੱਪੜੇ ਨਹੀਂ ਪਾਏ?
ਯਾਰ, ਮੈਂ ਨਹਾ ਕੇ ਹਟਿਆ, ਮੈਂ ਨਾ ਆਪ ਨੇ ਸਫਾਈ ਕੀਤੀ ਪੱਖਿਆਂ ਦੀ।
ਦਾਦਾ, ਮੈਂ ਟਾਈ ਲਾ ਲਈ।
ਇਹ ਦਾਰੂ ਆ, ਪੱਖਿਆਂ ਦੀ ਸਫਾਈ ਕੀਤੀ, ਕੀਤੀ, ਅੰਦਰੋਂ ਕੰਮ ਕੀਤਾ, ਸਫਾਈ ਸਫੂਈ ਕੀਤੀ ਅੰਦਰੋਂ, ਅਲਮਾਰੀ ਦੇ ਉੱਤੋਂ, ਦੂਜੇ ਤੀਜੇ।
ਸਹੀ ਕਰ ਪ੍ਰੈਸ। ਕੰਮ ਕਰਨ ਡਿਆ ਦਾਦਾ।
ਹੁਣ ਮੈਂ ਹਾਂ।
ਮੀਂਹ ਬਹੁਤ ਗੁਰੂਆ, ਮੀਂਹ ਤੇ ਹਟਿਆ ਹੀ ਨਹੀਂ ਤੇ ਇੱਕ ਮਿੰਟ ਵੀ, ਕਿ ਨਹੀਂ? ਇਹ ਕੀ ਆ?
ਸ਼ਾਦ।
ਸ਼ਾਦ ਹੈ? ਵਾਹਿਗੁਰੂ। ਤਾਂ ਬਾ ਖਾ ਲਓ ਹੁਣ ਤੁਸੀਂ। ਉਹ ਇੰਨਾ ਇੱਕ ਵਾਰੀ ਥੋੜੀ ਖਾਈਦਾ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਸੰਦੀਪ ਚੱਲੀ ਹੈ Kandh Sahib ਗੁਰਦੁਆਰੇ ਮੱਥਾ ਟੇਕਣ ਵਾਸਤੇ ਤੇ ਮੈਂ ਨਹੀਂ ਜਾਣਾ, ਇਹ ਜਾਊ ਕਿਉਂਕਿ ਇਹ ਸਟਾਫ ਨਾਲ ਚੱਲੀ ਹੈ। ਕੁੜੀਆਂ ਕੁੜੀਆਂ ਸਾਰੀਆਂ ਚੱਲੀਆਂ ਮੱਥਾ ਟੇਕਣ। ਹੋ ਸਕਾ ਤਾਂ ਮੈਂ ਇਹਨਾਂ ਨੂੰ ਛੱਡ ਆਊਂਗਾ। ਕਿੱਥੇ ਚੱਲੇ ਆ? ਹੈਂ? ਕਿੱਥੇ ਚੱਲੇ ਆ? ਯਾ ਲੈ ਵੀ ਚੱਲ ਪਏ ਆ ਮਿੱਤਰਾ। ਹੱਸਣੀ ਹੱਸਣੀ ਥੋੜ੍ਹੀ। ਆਪਣੇ ਬਟਾਲੇ ਮੀਂਹ ਨਹੀਂ ਹਟਿਆ ਸਵੇਰ ਦਾ ਹੀ। ਹਾਂਜੀ, ਕਿੱਥੇ ਚੱਲੇ ਆ? ਕਿੱਥੇ? ਬੋਲਦੀ ਨਹੀਂ ਇਹਦੇ ਅੱਜ।
ਆਹ ਪੁਰਾਣੇ ਘਰ ਬਣੇ ਆ। ਕਿ ਬਾਰਿਸ਼ ਹੋ ਜ਼ਿਆਦਾ ਹੋਣਾ।
ਚੰਡ ਹੀ ਤੇਰੇ।
ਬੜੀ ਮੁਸ਼ਕਲ। ਪੁਰਾਣੀਆਂ ਦੁਕਾਨਾਂ।
ਸੰਗਤ ਵੇਖੋ ਕਿੰਨੀ ਆਉਂਦੀ ਹੁਣ ਦਰਸ਼ਨ ਕਰਨ ਵਾਸਤੇ। ਇੱਥੇ ਸਕੂਟਰੀਆਂ ਕਿੰਨੀਆਂ ਲੱਗੀਆਂ ਵੇਖੋ। ਚਾਹ ਪਕੌੜਿਆਂ ਦਾ ਲੰਗਰ ਆ ਹੀ ਇੱਧਰ ਜੇ ਲੰਗਰ ਖਾਣਾ ਵਾ, ਚਾਹ ਪਕੌੜੇ
ਖਾਣੇ ਖਾਣੇ।
ਕਰੋ। ਸੰਗਤ ਚੈੱਕ ਕਰੋ ਕਿੰਨੀ ਜੀ। ਹਜੇ ਕੀ ਬਾਰਿਸ਼ ਪੈਣ ਡਈ ਸਵੇਰ ਦੀ।
ਇੱਧਰ ਜੋੜਾ ਘਰ ਆ, ਇੱਧਰ ਗੁਰਦੁਆਰਾ ਸਾਹਿਬ। ਸਜਾਵਟ ਕੀਤੀ। ਰਾਹ 'ਚ ਰੁਕੇ ਅਸੀਂ, ਮੈਂ ਕਿਹਾ ਇੱਥੋਂ ਪਕੌੜੇ ਲੈ ਚੱਲੀਏ ਵੀ। ਕਹਿੰਦੇ ਵੀ ਅੰਕਲ ਨੇ ਪਕੌੜੇ ਬੜੇ ਫੇਮਸ ਆ ਇੱਥੋਂ ਦੇ। ਕੀ ਕੀ ਕਹਿਣ ਡਿਆ ਵਾ?
ਉਹ ਚੱਲ ਗਿਆ ਵੱਡਾ ਝੂਲਾ, ਉਹ ਵੀ।
ਨਹੀਂ, ਦੂਜਾ ਵਾਲਾ।
ਉਹ ਵੱਡਾ ਝੂਲਾ ਚੱਲ ਗਿਆ ਈ।
ਕਿਹੜਾ ਕਿਹੜਾ Hargun ਕੇਕ?
ਚੱਲ ਉੱਥੇ ਦੇਖ ਫਿਰ।
ਕਿਹੜਾ ਕੇਕ ਲੈਣਾ ਪਾਪਾ ਨੂੰ ਦੱਸ।
ਬਾਜੀ ਆਜ ਮਾਨਾ ਨਾ।
ਕਿਹੜਾ ਨਵਾਂ, ਕਿਹੜਾ ਭਲਾ?
ਪਾਪਾ ਮੈਨੂੰ ਦੂਜਾ ਲਾਣਾ ਵਾ।
ਦੂਜਾ ਕਿਹੜਾ, ਕਿੱਦਾਂ ਦਾ?
ਪਾਪਾ ਅੱਧੇ ਸੌ ਲੱਗੇ।
ਹਾਂ, ਉਹ ਵੀ ਲੱਗ ਗਿਆ, ਪੂਰਾ ਲੱਗ ਗਿਆ। ਕਿਹੜਾ ਲੈਣਾ ਕੇਕ?
ਮੈਨੂੰ ਦੂਜਾ ਲਾਣਾ।
ਕਿਹੜਾ?
ਮੈਨੂੰ ਉਹ ਵਾਲਾ happy to you.
Happy birthday to you. ਕਿੱਦਾਂ, ਕਿਹੜਾ?
Happy birthday to you.
ਅੱਛਾ, ਹੈਪੀ ਬਰਥਡੇ ਟੂ you ਚਾਹੀਦਾ ਕੇਕ।
ਹਾਂ।
ਅੱਛਾ, ਠੀਕ ਆ। ਦਾਦਾ ਨੂੰ ਕਹਿ ਦੋ ਵੀ, ਨਹੀਂ ਤੇ ਫੋਨ ਲਾਈਏ ਦਾਦਾ ਨੂੰ, ਮੈਨੂੰ ਹੈਪੀ ਬਰਥਡੇ ਟੂ you cake ਚਾਹੀਦਾ।
ਤੁਸੀਂ ਲਾ ਕੇ ਦਿਓ ਮੈਨੂੰ।
ਮੈਂ ਲਿਆ ਕੇ ਦੇਵਾਂ? ਦਾਦਾ ਕੋਲ ਨੀ ਲੈਣਾ? ਕਿਉਂ, ਦਾਦਾ ਲੈ ਕੇ ਦਿੰਦੇ ਆ ਨਾ।
ਤੁਸੀਂ ਲਾ ਕੇ ਦਿਓ।
ਕੀ ਕਰਨ ਲੱਗਾ ਮੇਰੇ? ਕਿਹੜਾ ਕੀ ਮਲਣ ਲੱਗਾ ਮੇਰੇ ਪਤਾ? ਚੱਲ ਚੱਲ, ਆ ਲੱਗ ਲੱਗ ਲਓ ਲਓ, ਮਲ ਦੋ ਮੇਰੇ। ਕੀ ਮਲਣ ਲੱਗਾ ਸੀ?
ਮੈਂ
ਇਹ ਨਹੀਂ ਲੈਣਾ। ਹਾਏ ਹਾਏ, ਰਹਿਣ ਦੋ, ਇਹ ਸ਼ੁੱਧ ਪਰਾਂ ਗੰਦਾ ਹੀ ਹੈ।
ਆ ਮੈਂ ਗਈ ਮੈਂ।
ਚਲੋ ਆ ਜਾਓ, ਆਪਾਂ ਚੱਲੀਏ।
ਪਾਪਾ ਜੀ, ਮੈਨੂੰ ਦੇ ਦੋ।
ਕੀ ਇਹ ਕੀ ਕਰਦੇ ਆ ਮੇਰੇ?
ਸ਼ਸ਼ੇ।
ਫੇਸ਼ੀਅਲ ਕਰਨੇ? ਅੱਛਾ, ਦੱਸ ਦੋ ਸਾਰਿਆਂ ਨੂੰ ਕਹੋ ਮੈਂ।
ਮੈਂ ਕਰੀਮ ਲਾ ਲਾਂ?
ਕਿਵੇਂ ਲਾ ਦੋ।
ਪਾਪਾ, ਕਰੀਮ ਲਾਣੀ ਮੈंने।
ਆਹ ਕਰੀਮ ਕੋਈ ਗੱਲ ਨਹੀਂ, ਤੁਸੀਂ ਇਦਾਂ ਲਾ ਦੋ ਨਾ। ਆਵੇ ਇਹਨੂੰ ਲੱਗੀ ਕਰੀਮ, ਤੁਸੀਂ ਇਦਾਂ ਕਰੋ ਨਾ, ਲਾਓ।
ਆਨੀ ਆ।
ਨਹੀਂ, ਉਹ ਨਾ ਕਰੋ ਨਾ। ਆਏ ਉਹ।
ਪਾਪਾ, ਫੋਨ ਲਾ ਦੋ।
ਫੇਸ਼ੀਅਲ ਕਰਨ ਦੀ ਇਹਨਾਂ ਦਾ।
ਕੀ ਕਰਨ ਦੀ ਪਹਿਲਾਂ ਮੈਨੂੰ ਦੱਸੋ ਮੰਮਾ ਨੂੰ।
ਉਹ ਦੇ ਦੋ।
ਪਹਿਲਾਂ ਮੰਮਾ ਨੂੰ ਦੱਸਣਾ ਕੀ ਕਰਦੇ ਪਾਪਾ ਦੇ।
ਮੈਂ ਫੇਸ਼ੀਅਲ।
ਤੇ ਉਹ ਬਾਹਰ ਆਏ ਆ ਕਲਾਇੰਟ, ਥ੍ਰੈਡਿੰਗ ਕਰਾਉਣ ਆਏ ਆ।
ਥ੍ਰੈਡਿੰਗ ਕਰਾਉਣ ਆਏ ਆ, ਥ੍ਰੈਡਿੰਗ ਕਰ ਉਹਨਾਂ ਦੀ।
ਮੈਮ, ਥ੍ਰੈਡਿੰਗ ਕਰਾਉਣ ਆਏ ਆ ਕਲਾਇੰਟ।
ਥ੍ਰੈਡਿੰਗ ਕਰੋ ਜਾਓ, ਕਦੋਂ ਮਿੰਟ ਆਉਣੀ ਹੈ, ਕਦੋਂ ਨਾ।
2 ਮਿੰਟ ਆਉਣੀ ਆ।
ਪਾਤੀ ਅੱਗੇ ਮੇਰੇ ਮੂੰਹ ਮਲਤਾ ਸਾਰਾ ਏ। ਵੇਖੀ ਵੇਖੀ, ਹੁਣ ਇੱਧਰ ਜਲਦੀ ਜਲਦੀ। ਪਾਪਾ ਨੇ ਉਹ ਯਕੋ ਇੱਕ ਪਿਓ ਹੀ ਵੇਖ ਲਾ ਨਖਰੇ ਕਰਾਉਂਦਾ ਉਹ ਵੇ ਉਹ ਮੈਨੂੰ।
ਹੂੰ ਹੂੰ
ਮੈਮ ਬਸ ਕਰੋ ਮੈਮ, ਮੈਂ ਥੱਕ ਗਿਆ ਜੀ। ਬਸ ਇੰਨਾ ਮੂੰਹ ਚਿੱਟਾ ਨਾ ਕੱਢੋ ਬਸ। ਅੱਧਾ ਤਾਂ ਮੇਰਾ ਪਰਨਾ ਭਰਤਾ ਉਹਦੇ।
ਬਸ ਮੈਮ, ਹੋ ਗਿਆ, ਹੋ ਗਿਆ।
ਨਹੀਂ।
ਫ੍ਰੀ ਜੇ ਹੁਣ?
ਕਿੰਨਾ ਕੁ ਟਾਈਮ ਲੱਗਣਾ?
ਨਾ ਕੰਮ।
ਇਹ ਖੁੱਲਾ ਟਾਈਮ ਲੱਗਣਾ।
ਹੂੰ।
ਵਧੀਆ ਕਰ ਰਹੇ ਆ ਨਾ? ਕਹੋ ਮੈਂ ਵਧੀਆ ਕੰਮ ਕਰਦੀ ਆ, ਮੇਰੇ ਸਲੂਨ ਤੇ ਆਓ।
ਮੈਂ ਸੁਣ ਰਿਹਾ।
ਮੈਂ ਵਧੀਆ ਕੰਮ ਕਰਦੀ।
ਵਧੀਆ ਕੰਮ ਕਰਦੀ।
ਇੱਧਰ ਵੀ ਮਾਰ ਦੋ।
ਚਲ ਆ ਜਾਓ ਹੁਣ, ਬਸ ਹੋ ਗਿਆ Hargun.
ਚਲੋ ਓਕੇ ਹੋ ਗਿਆ ਜੀ।
ਹੁਣ ਪੁੱਛੋ ਕਿੰਨੇ ਪੈਸੇ ਲਓ।
ਚਲੋ ਜੀ। ਪੈਸੇ ਲਓ, ਕੌਣ ਲਓ ਪੈਸੇ?
ਪੇਮੈਂਟ ਕਰੋ।
ਚਲੋ ਬਸ ਪੁੱਤ, ਬਸ ਹੁਣ।
ਹੈਲੋ।
ਹਾਂਜੀ, ਲਿਆਓ ਜੀ, ਫੋਨ ਤੇ ਲਿਆਓ। ਬਸ ਆ ਜਾਓ ਹੁਣ ਪੁੱਤ, ਆ ਜਾਓ।
ਚਲ ਆ ਜਾਓ ਮੈਮ। ਮੈਮ, ਬਾਹਰ ਆਏ ਆ ਕਲਾਇੰਟ, ਆਏ ਬਾਹਰ, ਥ੍ਰੈਡਿੰਗ ਕਰਾ ਲਓ, ਥ੍ਰੈਡਿੰਗ ਕਰਵਾ ਲਓ।
ਸਾਡੀ।
ਹਾਂ।
ਅੱਛਾ।
ਤੁਸੀਂ ਕਰਕੇ ਦੋਗੇ? ਆ ਜਾਓ ਫਿਰ।
ਆ ਜਾਓ ਨਾ ਬਾਹਰ ਦੇਖੋ, ਬਾਹਰ ਦੇਖੋ, ਤੁਹਾਡੇ ਕਲਾਇੰਟ ਆਏ ਹੋਏ ਆ। ਹਾਂ, ਕਿੱਧਰ ਜਾਣਾ ਹੁਣ?
ਮੈਨੂੰ ਉਹਦੇ ਚ ਜਾਣਾ ਵਾ।
ਉਹ ਚ ਨਹੀਂ ਜਾਣਾ ਹੁਣ ਨਾ, ਬਸ ਹੁਣ ਚਲੋ ਚੱਲੀਏ ਘਰ ਨੂੰ।
ਗਾੜੀ ਚਲਾਉਣਾ ਵਾ।
ਹੁਣ ਨਹੀਂ ਕਿਤੇ ਵੀ ਜਾਣਾ, ਚਲੋ ਚੱਲੀਏ ਹੁਣ।
ਗਾੜੀ ਚਲਾਉਣਾ ਵਾ।
ਚਲੋ।
Hargun, ਪਾਪਾ ਨੇ ਕਿਹਾ ਚੱਲ ਚੱਲੀਏ, ਚਲੋ ਚੱਲੀਏ।
ਫੋਨ ਨੂੰ ਦਫਾ ਮਾਰੋ ਫੋਨ।
ਹੈਂ?
ਫੋਨ ਨੂੰ ਦਫਾ ਮਾਰੋ।
ਕਿਉਂ? ਚੱਲ ਚੱਲ ਜਾਂਦੇ, ਕੋਈ ਗੱਲ ਨਹੀਂ।
ਨਹੀਂ, ਫੋਨ ਨੂੰ ਦਫਾ ਮਾਰੋ।
ਕਿਉਂ, ਕਿਉਂ ਮਾਰੀਏ?
ਮਾਰੋ ਸਹੀ ਥੋੜਾ ਜਿਹਾ।
ਚੱਲ ਚੱਲੀਏ, ਤੂੰ ਇੱਥੇ ਰਹਿ ਘਰੇ।
ਮੈਂ ਜਾਣਾ
ਹੂੰ? ਕੀ? ਕੀ ਆ ਤੂੰ? ਗੁੱਸੇ? ਅੱਛਾ, ਤੂੰ ਗੁੱਸੇ ਨਹੀਂ ਆ? ਅੱਛਾ, ਚੱਲ ਰਹਿਣ ਦੇ ਨਾ, ਤੈਨੂੰ ਨਹੀਂ ਨਾ ਖੜਨਾ, ਤੂੰ ਘਰੇ ਸੌਂ ਜਾ ਇੱਥੇ ਦਾਦਾ। ਹੈਂ? ਨਹੀਂ ਜਾਣਾ। ਨਹੀਂ ਜਾਣਾ। ਜਾ ਪਾਪਾ ਨੂੰ ਕਹਿ ਕੇ ਆ ਕੇ ਚੱਲੀਏ।
Hargun ਤੇ ਆਪਣੀ ਸੌਂ ਗਈ ਆ ਹੁਣ। ਸੰਦੀਪ ਪਤਾ ਨਹੀਂ ਕੀ ਕਹਿਣ ਡਈ ਆ, ਖਾਣ ਨੂੰ ਬਣਾਉਣਾ। ਕੀ ਬਣਾਉਣਾ ਸੰਦੀਪ?
ਪੰਜੀਰੀ ਕਹਿੰਦੀ।
ਪੰਜੀਰੀ। ਉਹ ਧਨੀਏ ਦਾ ਪਾਊਡਰ ਜਿਹਾ ਹੁੰਦਾ ਵਾ, ਉਹ ਪੀਸਿਆ ਹੋਇਆ ਧਨੀਆ, ਉਹਦਾ ਪਤਾ ਨਹੀਂ ਕੀ ਬਣਾਉਣਾ ਵਾ, ਇਹਨੂੰ ਪਤਾ ਹੋਊਗਾ। ਪਰ ਹੁਣ ਹਨੇਰਾ ਬੜਾ ਹੋ ਗਿਆ ਉਹਦੇ, ਇਹਨੂੰ ਕੁਝ ਸਮਾਨ ਹੋਰ ਚਾਹੀਦਾ, ਉਹ ਹੁਣ ਇਸ ਟਾਈਮ ਘਰੇ ਹੈ ਨਹੀਂ, ਅਵੇਲੇਬਲ ਨਹੀਂ ਹੈਗਾ। ਹੁਣ ਟਾਈਮ ਬਹੁਤ ਹੋ ਗਿਆ, ਹੁਣ ਕੱਲ੍ਹ ਲੈ ਕੇ ਆਊਂਗਾ ਉਹ ਮੈਂ। ਇੱਕ ਨਾਲੇ ਅੱਜ ਗੁੜੀਆ ਠੀਕ ਨਹੀਂ, ਇਹਦੀ ਦਵਾਈ ਲਿਆਂਦੀ ਹੋਸਪਿਟਲ ਤੋਂ ਜਾ ਕੇ, ਬੜਾ ਮੰਦਾ ਹਾਲ ਏ।
ਥੋੜਾ ਫਰਕ ਲੱਗਣ ਡਿਆ ਉਦਾਂ।
ਚਲੋ ਜੀ, ਚੱਲ ਗਏ। ਇਹ ਉਹਦਾ ਕੈਟਲ ਦਾ ਢੱਕਣ ਫੜਿਆ ਵਾ, ਢੱਕਣ ਨਹੀਂ, ਪਤਾ ਨਹੀਂ ਕੀ ਮੀਟਰ ਜਾਂ ਜਿੱਥੇ ਪ੍ਰਿੰਟ ਜਿਹਾ ਜਾਂਦਾ ਉਹ ਸਿਸਟਮ ਜਿਹਾ ਵਾ ਜਿਹੜਾ ਉਹ ਆ। ਮੈਂ ਭਲਾ ਕਿੱਦਾਂ ਵੇਖਣਾ ਸਾਹਮਣੇ ਸ਼ੀਸ਼ੇ ਦੇ ਵਿੱਚ ਆ, ਇਹ ਮੋਢੇ ਟੰਗ ਲਈਏ। ਹਨੇਰਾ ਕਾਫੀ ਹੋ ਗਿਆ ਵਾ, Hargun ਸੌਂ ਗਈ ਹੈ, ਡੈਡੀ ਵੀ ਸੌਂ ਗਏ, ਮੰਮੀ ਜਾਗਣ ਡਏ।